ਬਲਾਕ ਬਸੀਪ ਖਾਨਾ ਦੇ ਜੰਡਾਲੀ ਪਿੰਡ ਵਿੱਚ ਖੜਿਆ ਹੈ ਪ੍ਰਾਇਮਰੀ ਸਕੂਲ ਹੈ ਜਿਹੜਾ ਇਹ ਰੂਮ ਤੁਸੀਂ ਅਕਾ ਸ਼ਾਨਦਾਰ ਬਣ ਕੇ ਤਿਆਰ ਹੋਇਆ ਹੈ 7,55,000 ਚ ਔਰ ਸਵਾ ਦੋ ਲੱਖ 2,75,000 ਸੌਦੀ ਸੀ ਇਹ ਜਿਹੜੀ ਚਾਰ ਦਿਵਾਰੀ ਕੀਤੀ ਹੈ ਜਿਹਦੇ ਨਾਲ ਜਿਹੜਾ ਟੋਬਾ ਪਿਛਲੇ ਪਾਸੇ ਜਿਵੇਂ ਪਹਿਲਾਂ ਦੱਸਿਆ ਕਈ ਪਿੰਡਾਂ 'ਚ ਇਸ ਤਰ੍ਹਾਂ ਦੇ ਹਾਲਾਤ ਸਨ ਕਿ ਜਿਹੜੇ ਸਬਸਤੂਨੀ ਬਰਸਾਤ ਦੇ ਮੌਸਮ 'ਚ ਬੱਚਿਆਂ ਲਈ ਨੁਕਸਾਨਦਾਇਕ ਹੋ ਸਕਦੇ ਸੀ ਸੋ ਪੰਜਾਬ ਦਾ ਕੋਈ ਐਸਾ ਸਕੂਲੀ ਹੁਣ ਜਿੱਥੇ ਚਾਰ ਦਿਵਾਰੀ ਨਾ ਹੋਵੇ ਔਰ ਵਿਦਿਆ ਸਮਾਰਟ ਸਕੂਲ ਨਾ ਬਣੇ ਹੋਣ ਸਮਾਰਟ ਕਲਾਸ ਨੂੰ ਨਾ ਬਣੇ ਹੋਣ ਔਰ ਸਭ ਤੋਂ ਵੱਡੀ ਗੱਲ ਅਸੀਂ ਆਪਣੀ ਧੀਆਂ ਲਈ ਬੱਚਿਆਂ ਲਈ ਬਖਾਨੇ ਬਣਾ ਕੇ ਦਿੱਤੇ ਸੋ ਸਿੱਖਿਆ ਕ੍ਰਾਂਤੀ ਦੀ ਜਿਹੜੀ ਗੱਲ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਸੀ ਅੱਜ ਉਹ ਸਾਹਮਣੇ ਆ ਰਹੀ ਹੈ ਅੱਜ ਅਸੀਂ ਤਿੰਨ ਪਿੰਡਾਂ ਵਿੱਚ ਗਏ ਹ ਜਨਾਲੀ ਡੇਰਾ ਮੀਰ ਮੀਰ ਖਾਨਪੁਰ ਔਰ ਤਕਰੀਬਨ 65 ਲੱਖ ਦੇ ਕਰੀਬ ਜਿਹੜੇ ਕੰਮ ਹੋਏ ਨੇ ਪਿੰਡਾਂ ਦੇ ਵਿੱਚ ਜਿਹੜੇ ਸਕੂਲਾਂ ਦੇ ਕੰਮ ਹੋਏ ਨੇ ਅਸੀਂ ਇੱਥੇ ਮੇਰੇ ਖਿਆਲ 20 ਲੱਖ ਤੋਂ ਉੱਪਰ ਰੁਪਏ ਲੱਗ ਚੁੱਕੇ ਹਨ ਤੇ ਜੇ ਛੋਟੇ ਜਿਹੇ ਪਿੰਡ ਇੱਕ ਜੰਡਾਰੀ ਚ 20 ਲੱਖ ਰੁਪਏ ਲੱਗ ਸਕਦਾ ਹੈ ਔਰ ਤੇਲ ਦੇ ਪਿੰਡਾਂ ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿੰਨੇ ਡਿਵੈਲਪਮੈਂਟ ਦੇ ਕੰਮ ਜਿਹੜੇ ਪੰਜਾਬ ਸਰਕਾਰ ਕਰਾ ਰਹੀ ਹੈ ਮਾਨਯੋਗ ਸਰਦਾਰ ਭੌਂਸੀ ਮਾਨ ਸਾਹਿਬ ਦੀ ਗੋਈ ਚ ਵੀ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਸੀ ਅਸੀਂ ਲੋਕਾਂ ਕੋਲ ਉਹ ਅੱਜ ਅਸੀਂ ਇਹਨਾਂ ਨੂੰ ਉਹ ਦਿਖਾ ਵੀ ਦਈਏ ਕਿ ਸਿੱਖਿਆ ਕ੍ਰਾਂਤੀ ਪੰਜਾਬ ਚ ਚੱਲ ਰਹੀ ਹੈ ਆਂਗਰਵਾੜੀ ਸੈਂਟਰ ਆਂਗਰਵਾੜੀ ਸੈਂਟਰ ਦਾ ਬਣਨਾ ਹੈ ਹਾਂ ਆਈਕਾ ਆਂਗਰਵਾੜੀ ਸੈਂਟਰ ਆਂਗਰਵਾੜੀ ਸੈਂਟਰ ਹਰ ਇੱਕ ਪਿੰਡ ਚ ਅਸੀਂ ਆਪਣੇ ਬੱਚਿਆਂ ਨੂੰ ਥੱਲੇ ਨਹੀਂ ਵੇਟਣਦੇ ਉਹਨਾਂ ਨੂੰ ਵਧੀਆ ਡੈਸਟ ਵਧੀਆ ਗੇਮਸ ਲੈ ਕੇ ਦੇ ਰਹੇ ਹਾਂ ਤੁਸੀਂ ਦੇਖੋਗੇ ਹਸੈਨਪੁਰੇ ਇੱਕ ਮਾਡਰਨ ਜਿਹੜੀ ਮਾਗਨ ਬਾੜੀ ਬਣਾਈ ਸੀ ਅੱਜ ਅਸੀਂ ਖੁੱਲੀ ਡੁੱਲੀ ਕਾਗਨ ਬਾੜੀ ਡੇਰਾਵੀਰ ਬਣਾਈ ਹੈ ਸਾਰੇ ਪਿੰਡਾਂ ਚ ਬਣਾ ਕੇ ਦੇਵਾਂਗੇ ਪੰਚਾਇਤ ਘਰ ਵਧੀਆ ਬਣਾ ਕੇ ਦੇਵਾਂਗੇ ਔਰ ਹੈਲਥ ਅਤੇ ਐਜੂਕੇਸ਼ਨ ਮਾਨਯੋਗ ਸਰਦਾਰਪਾਲ ਸਿੰਘ ਮਾਨ ਸਾਹਿਬ ਦੀ ਇਨੀਸ਼ੀਏਟਿਵ ਹੈ 12% ਜਿਹੜਾ ਪੰਜਾਬ ਦਾ ਬਜਟ ਹੈ ਉਹ ਸਿੱਖਿਆ ਤੇ ਖਰਚ ਹੋ ਰਿਹਾ ਤਾਂ ਹੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹਾਂ ਕਿ ਲੋਕਾਂ ਤਾਂ ਹੀ ਅਸੀਂ ਆਪਣੇ ਲੋਕਾਂ ਦੇ